ਸਾਡੇ ਅੰਦਰ ਜਿਹੜਾ ਘਾਟ ਦਾ ਕੀੜਾ, ਉਹਨੂੰ ਬਾਹਰ ਕੱਢਣ ਦੀ ਲੋੜ ਆ। ਜਿਵੇਂ ਨੈੱਟ ਦੀ ਲਿਮਟ ਆ, ਨੈੱਟ ਦੀ ਲਿਮਟ ਕਿਉਂ ਸੈੱਟ ਕੀਤੀ ਪਈ ਹੈ? ਤਾਂ ਕਿ ਸਾਡੀ ਜਿਹੜੀ ਘਾਟ ਆ ਉਹ ਬਾਹਰੀ ਸੰਸਾਰ ਦੇ ਅੰਦਰ ਪ੍ਰਗਟ ਹੋਈ ਜਾਏ। ਅਸੀਂ ਬਸ ਘਾਟ ਵੱਲ ਹੀ ਵਹਿੰਦੇ ਰਹੀਏ, ਅਸੀਂ ਸੰਸਾਰ ਦੇ ਅੰਦਰ ਜਿਹੜੀ ਭਰਪੂਰਤਾ ਉਹਨੂੰ ਵੇਖਿਆ ਹੀ ਨਾ। ਨੈੱਟ ਜਿਹੜਾ ਵਾ ਸਾਨੂੰ ਘੱਟ ਜਿਹੜਾ ਇੱਕ, ਦੋ ਜਾਂ ਤਿੰਨ ਜੀ ਬੀ ਇਸ ਕਰਕੇ ਥੋੜ੍ਹਾ ਮਿਲਦਾ ਵਾ ਵੀ ਨੈੱਟ ਜੇ ਵਧਾ ਦੇਣਗੇ ਤਾਂ ਫਿਰ ਉਹ ਬੈਂਡਵਿੱਥ ਉਹਨਾਂ ਦੀ ਜੋ ਵੀ ਵੱਧ ਜਾਣੀ ਹੈ ਅਤੇ ਨੈੱਟ ਸਾਰਿਆਂ ਦਾ ਹੌਲੀ ਚੱਲਣਾ ਸ਼ੁਰੂ ਹੋ ਜਾਣਾ, ਇਹਦੇ ਕਰਕੇ ਥੋੜ੍ਹਾ ਵਾ। ਉਹ ਇਸ ਕਰਕੇ ਆ ਵਾ ਵੀ ਸਾਡੇ ਅੰਦਰ ਘਾਟ ਰਹੇ ਵੀ ਅਸੀਂ ਇੱਕ ਜੀ ਬੀ ਨੈੱਟ ਆ ਅਤੇ ਓਨਾ ਓਨਾ ਖਤਮ ਕਰਨਾ ਵਾ, ਜ਼ਿਆਦਾ ਨਾ ਖਤਮ ਹੋ ਜਾਏ। ਦੋ ਜੀ ਬੀ ਜਿਹੜਾ ਵਾ ਓਨਾ ਓਨਾ ਖਤਮ ਕਰਨਾ, ਇਸ ਕਰਕੇ। ਜਾਂ ਫਿਰ ਕੋਈ ਐਡਾਂ ਵੀ ਤੁਸੀਂ ਵੇਖੋਗੇ ਵੀ ਉਹ ਕਿਉਂ ਇੱਦਾਂ ਦੀਆਂ, ਵੀ ਤੁਸੀਂ ਆਹ ਸੋਫਟਵੇਅਰ ਭਰ ਲਓ ਜਿਹਦੇ ਅੰਦਰ ਕੀ ਹੋਣਾ ਵਾ ਵੀ ਤੁਹਾਡੀ ਘਾਟ ਦਰਸਾਉਣੀ ਆ ਉਹਨੇ, ਵੀ ਉਹਨੇ ਦੱਸਣਾ ਵੀ ਤੁਸੀਂ ਬਚਾ ਲਓਗੇ ਪੈਸੇ, ਤੁਸੀਂ ਪੈਸੇ ਘੱਟ ਵਰਤੋ, ਇਹ ਆਹ ਤਰੀਕੇ ਕਰੋਗੇ ਤਾਂ ਆਹ ਕਰੋਗੇ ਤਾਂ ਆਹ ਚੀਜ਼ ਤੁਹਾਨੂੰ ਖ ਛੇਤੀ ਮਤਲਬ ਵੀ ਇੰਨੇ ਪਰਸੈਂਟ ਤੁਹਾਨੂੰ ਔਫ ਮਿਲੂਗਾ, ਘੱਟ ਪੈਸੇ ਦੇ ਅੰਦਰ ਮਿਲ ਜੂਗੀ। ਇਹ ਤਾਂ ਘੱਟ ਘੱਟ ਵਾਲਾ ਕਿਉਂ ਆ? ਕਿਉਂਕਿ ਇਹ ਸਾਰਾ ਸਿਸਟਮ ਘਾਟ ਨੂੰ ਦਰਸਾਉਂਦਾ ਵਾ ਸਾਡੀ। ਅਸੀਂ ਬਾਹਰੀ ਸੰਸਾਰ ਦੇ ਅੰਦਰ ਘਾਟ ਹੀ ਪ੍ਰਗਟ ਕਰਦੇ ਰਹੀਏ, ਅਸੀਂ ਭਰਪੂਰਤਾ ਵੱਲ ਨਾ ਵੇਖੀਏ। ਸਾਡੇ ਸੰਸਾਰ ਦੇ ਅੰਦਰ ਜੋ ਸਾਡਾ ਨੇਚਰ ਆ ਭਰਪੂਰਤਾ, ਜੋ ਸਾਨੂੰ ਆਪਣੇ ਆਪ ਚੀਜ਼ਾਂ ਆਉਂਦੀਆਂ ਵਾ ਬਿਨਾਂ ਕੁਝ ਕਰਨ ਤੋਂ, ਆਪਣੀ ਊਰਜਾ ਦੇ ਨਾਲ, ਜਦੋਂ ਉਹ ਮੈਚ ਕਰ ਲੈਂਦੇ ਹਾਂ ਅਸੀਂ ਭਰਪੂਰਤਾ ਦੇ ਨਾਲ ਆਪਣੀ ਫਰੀਕੁਐਂਸੀ, ਪਰ ਆਪਣੇ ਆਪ ਆਉਂਦੀਆਂ। ਪਰ ਅਸੀਂ ਉਹਦੇ ਵੱਲ ਸਾਡਾ ਧਿਆਨ ਨਾ ਜਾਵੇ, ਸਾਡਾ ਹਮੇਸ਼ਾ ਘਾਟ ਵੱਲ ਹੀ ਧਿਆਨ ਰਹੇ, ਕਿਵੇਂ ਅਸੀਂ ਆਪਣੇ ਪੈਸੇ ਬਚਾਉਂਦੇ ਰਹੀਏ, ਕਿਵੇਂ ਆਪਣਾ ਨੈੱਟ ਜਿਹੜਾ ਹੌਲੀ ਹੌਲੀ ਵਰਤਦੇ ਰਹੀਏ, ਕਿਉਂਕਿ ਸਾਨੂੰ ਨੈੱਟ ਥੋੜ੍ਹਾ ਦਿੱਤਾ ਜਾਂਦਾ, ਥੋੜ੍ਹੇ ਥੋੜ੍ਹੇ ਵਰਤਾਂਗੇ। ਇਸ ਕਰਕੇ ਸਾਨੂੰ ਹਮੇਸ਼ਾ ਦਿਮਾਗ ਦੇ ਅੰਦਰ ਰਹਿਣਾ ਖਤਮ ਨਾ ਹੋ ਜਾਏ, ਖਤਮ ਨਾ ਹੋ ਜਾਏ, ਕਿ ਨਹੀਂ? ਹਰੇਕ ਚੀਜ਼ ਸੰਭਾਲ ਸੰਭਾਲ ਕੇ ਰੱਖਦੇ ਹਾਂ ਇੱਦਾਂ। ਇਹ ਸਭ ਕੁਝ ਜਿਹੜਾ ਘਾਟ ਦਾ ਕੀੜਾ, ਇਹਦੇ ਉੱਤੇ ਮੈਂ ਵੀਡੀਓ ਵੀ ਬਣਾਈ ਹੈ। ਸਾਡੇ ਅੰਦਰੋਂ ਕੀੜਾ ਵਾ ਜਿਹੜਾ ਘਾਟ ਦਾ, ਉਹ ਸਮੱਸਿਆ ਵਾ, ਉਹਨੂੰ ਬਾਹਰ ਕੱਢਣਾ, ਫਿਰ ਸਾਰਾ ਹੱਲ ਹੋ ਜਾਣਾ ਵਾ ਘਾਟ ਦਾ।